ਅੱਜ ਸਰਦਾਰ ਭਗਤ ਸਿੰਘ ਢਢੋਗਲ ਹੋਰਾਂ ਦੀ ਬਰਸੀ ਦੇ ਮੌਕੇ ਤੇ ਦੋ ਸੜਕਾਂ ਦਾ ਵੀ ਨੀਂਹ ਪੱਥਰ ਰੱਖਿਆ। ਕੋਈ ਸਤਾਰਾਂ ਕਰੋੜ ਇੱਕੀ ਲੱਖ ਰੁਪਇਆ ਲੱਗੂਗਾ ਇਹਦੇ 'ਚ। ਇੱਕ ਤਾਂ ਜਿਹੜੀ ਸੜਕ ਹੈ ਜਾਊਗੀ ਛੀਂਟਾਂ ਵਾਲੇ ਨੂੰ ਬਾਇਆ ਢਢੋਗਲ, ਬੁਰਜ ਗੁਹਾਰਾ, ਬੁਰਜ ਸੋਢਾ, ਚੀਮਾ, ਭੜੀ ਮਾਨਸਾ, ਸਮੁੰਦਗੜ੍ਹ, ਛੰਨਾ, ਇਹ ਹੋਊਗੀ। ਇਹਦੀ ਸੱਤ ਕਰੋੜ ਛਪੰਜਾ ਲੱਖ ਰੁਪਇਆ ਲਾਗਤ ਆਊਗੀ। ਦੂਜੀ ਹੈਗੀ ਹੈ ਅਮਰਗੜ੍ਹ ਤੋਂ ਧੂਰੀ ਬਾਗੜੀਆਂ ਰੋਡ ਤੱਕ ਬਣਾਈ ਜਾ ਰਹੀ ਹੈ ਤੇ ਇਹ ਸੜਕ ਢਢੋਗਲ, ਖੇੜੀ ਜੱਟਾਂ, ਲੋਹਾਰ ਮਾਜਰਾ ਤੇ ਈਸੀ ਵਿੱਚ ਦੀ ਜਾਊਗੀ ਤੇ ਅਠਾਰਾਂ ਅਠਾਰਾਂ ਫੁੱਟ ਦੀਆਂ ਸੜਕਾਂ ਹੋਣਗੀਆਂ। ਤੇ ਨਾਲ ਠੇਕੇਦਾਰਾਂ ਨੂੰ ਇਹ ਕਹਿਤਾ ਕਿ ਜੇ ਪੰਜ ਸਾਲ ਟੁੱਟ ਗਈ ਸੜਕ 'ਚ ਟੋਆ ਪੈ ਗਿਆ ਤਾਂ ਤੁਸੀਂ ਆਪਦੇ ਖਰਚੇ ਤੇ ਠੀਕ ਕਰਨੇ, ਇਸ ਕਰਕੇ ਪਹਿਲਾਂ ਹੀ ਇਹ ਤੇ ਇੰਨਾ ਵਧੀਆ ਕਰ ਦਿਓ ਕਿ ਤੁਹਾਨੂੰ ਹੋਰ ਖਰਚਾ ਨਾ ਕਰਨਾ ਪਵੇ। ਤੇ ਜਿੰਨਾ ਚਿਰ ਨਾ ਪਿੰਡਾਂ ਦੀਆਂ ਪੰਚਾਇਤਾਂ ਲਿਖ ਕੇ ਨਹੀਂ ਦਿੰਦੀਆਂ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਕੋਈ ਮਾੜਾ ਮਟੀਰੀਅਲ ਨਹੀਂ ਪਿਆ, ਓਨਾ ਚਿਰ ਅਸੀਂ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਦੇ। ਇਹ ਸਾਰੇ ਪੰਜਾਬ 'ਚ ਕਰਤਾ ਲਾਗੂ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਉਹ ਅਸੀਂ ਬਣਾਉਣੀਆਂ ਨੇ, ਬਜਟ ਜਾਰੀ ਕਰਤਾ। ਤੁਸੀਂ ਕਹੋਗੇ ਤਾਂ ਇਹ ਜਿਹੜੀ ਸੜਕ ਹੈ ਢਢੋਗਲ ਵੀ ਦੀ ਜਾਂਦੀ, ਇਹਦਾ ਨਾਮ ਵੀ ਆਪਾਂ ਸ਼ਹੀਦ ਭਗਤ ਸਿੰਘ ਢਢੋਗਲ ਦੇ ਨਾਂ ਤੇ ਮਾਰਗ ਤੇ ਰੱਖ ਦਾਂਗੇ।